ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਲੰਮਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਜੰਗਲਾਤ ਮਹਿਕਮੇ ਵੱਲੋਂ ਦਰਖ਼ਤਾਂ ਦੀ ਕਟਾਈ ਕਰਾਉਣ ਅਤੇ ਕਰਨ ਵਾਲਿਆਂ ਵਿਰੁੱਧ ਨਹੀਂ ਕੀਤੀ ਜਾ ਰਹੀ ਕਾਨੂੰਨੀ ਕਾਰਵਾਈ, ਪਿੰਡ ਵਾਸੀ। ਦਰਖ਼ਤ ਕੱਟਣ ਵਾਲਿਆਂ ਦਾ ਮਾਮਾ ਐਮ ਐਲ ਏ ਹੋਣ ਕਰਕੇ ਨਹੀਂ ਹੋ ਰਹੀ ਕਾਨੂੰਨੀ ਕਾਰਵਾਈ, ਲਖਵੀਰ ਸਿੰਘ ਲੱਖਾ ਫੌਜੀ, ਪਿੰਡ ਵੱਟੂ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਅਧੀਨ ਆਉਂਦੇ ਪਿੰਡ ਵੱਟੂ ਦੇ ਪਿੰਡ ਦੀ ਧਰਮਸ਼ਾਲਾ ਵਿੱਚੋਂ ਨਵੇਂ ਸਰਪੰਚ ਵੱਲੋਂ ਪੁਰਾਣੇ ਸਰਪੰਚ ਦੀ ਮਦਦ ਨਾਲ ਦਰਖ਼ਤਾਂ ਦੀ ਕਟਾਈ ਕੀਤੀ ਗਈ ਸੀ। ਉਸ ਸੰਬੰਧੀ ਪਿੰਡ ਵਾਸੀਆਂ ਵੱਲੋਂ ਦੋਸ਼ੀਆਂ ਖਿਲਾਫ ਨਾ ਕਾਨੂੰਨੀ ਕਾਰਵਾਈ ਕਰਨ ਦੇ ਲਾਏ ਦੋਸ਼। ਜ਼ਿਕਰਯੋਗ ਹੈ ਕਿ ਉੱਪਰ ਦੱਸੇ ਅਨੁਸਾਰ ਮਹਿਕਮੇ ਦੀ ਬਿਨਾਂ ਮਨਜ਼ੂਰੀ ਤੋਂ ਪਿੰਡ ਵੱਟੂ ਦੇ ਸਾਬਕਾ ਸਰਪੰਚ ਵੱਲੋਂ ਪਿੰਡ ਦੀ ਪੰਚਾਇਤੀ ਧਰਮਸ਼ਾਲਾ ਵਿੱਚੋਂ ਅੰਨ੍ਹੇਵਾਹ ਦਰਖ਼ਤਾਂ ਦੀ ਕਟਾਈ ਕੀਤੀ ਗਈ ਸੀ। ਇਸ ਸੰਬੰਧੀ ਜਦ ਪੱਤਰਕਾਰ ਅਤੇ ਪਿੰਡ ਵਾਸੀਆਂ ਵੱਲੋਂ ਕਟਾਈ ਕਰਨ ਵਾਲੇ ਸਾਬਕਾ ਸਰਪੰਚ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਮੌਜੂਦਾ ਸਰਪੰਚ ਦੇ ਕਹਿਣ ਤੇ ਅਸੀਂ ਕਟਾਈ ਕੀਤੀ ਹੈ। ਦੂਸਰੇ ਪਾਸੇ ਪਿੰਡ ਵਾਸੀਆਂ ਵੱਲੋਂ ਕਟਾਈ ਕਰਨ ਵਾਲੇ ਵਿਅਕਤੀਆਂ ਖਿਲਾਫ ਕਾਰਵਾਈ ਕਰਨ ਦੀ ਅਪੀਲ ਕੀਤੀ ਤਾਂ ਮਹਿਕਮੇ ਵੱਲੋਂ ਕਈ ਵਾਰ ਖੱਜਲ ਖੁਆਰ ਕਰਨ ਦੇ ਬਾਵਜੂਦ ਵੀ ਅੱਜ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਦੋਸ਼ੀਆਂ ਖਿਲਾਫ ਮਹਿਕਮਾ ਇਸ ਲਈ ਕਾਰਵਾਈ ਨਹੀਂ ਕਰਦਾ ਕਿਉਂਕਿ ਦੋਸ਼ੀ ਵਿਅਕਤੀਆਂ ਦਾ ਮਾਮਾ ਐਮ ਐਲ ਏ ਹੈ। ਉਹਨਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਦਰਖ਼ਤਾਂ ਦੀ ਕਟਾਈ ਕਰਨ ਵਾਲਿਆਂ ਖਿਲਾਫ ਵਿਰੁੱਧ ਜਲਦ ਤੋਂ ਜਲਦ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਮਾਨ ਸਿੰਘ ਜੀ।
ਮਾਨ ਸਿੰਘ ਜੀ, ਕੀ ਮਾਮਲਾ ਅੱਜ ਤੁਸੀਂ?
ਆ ਜੀ, ਲੱਕੜਾਂ ਦਾ ਇੱਕ ਮਹੀਨਾ ਤੋਂ ਪਹਿਲੋਂ ਇਹਨਾਂ ਲੱਕੜਾਂ ਵੱਢੀਆਂ ਤੇ ਮਿਲੀ ਭੁਗਤ ਨਾਲ ਚੁਕਾਤੀਆਂ, ਨਾ ਕੋਈ ਕਾਰਵਾਈ ਕਰਦੇ ਇਹਦੇ ਤੇ। ਅਸੀਂ ਬਹੁਤ, ਮੈਂ ਤੇ ਫੌਜੀ ਸਾਹਿਬ ਦਫ਼ਤਰਾਂ 'ਚ ਵੀ ਗੇੜੇ ਕੱਢ ਆਏ ਹਾਂ, ਕੋਈ ਕਾਰਵਾਈ ਨਹੀਂ, ਸਾਨੂੰ ਤਾਂ ਕੋਈ ਗੱਲ ਨਹੀਂ ਦੱਸੀ ਕੋਈ।
ਇਹ ਪੰਚਾਇਤੀ ਧਰਮਸ਼ਾਲਾ ਦੇ ਵਿੱਚੋਂ?
ਪੰਚਾਇਤੀ ਧਰਮਸ਼ਾਲਾ।
ਤੇ ਕਿੰਨੇ ਵੱਢੀਆਂ ਸੀ ਇਹ?
ਇਹ ਨਰੇਗਾ ਵਾਲੇ ਸੀ ਇਹਨਾਂ ਲਾਏ, ਉਹ ਆਂਹਦੇ ਸਰਪੰਚ ਨੇ ਆਖਿਆ ਵੀ ਵੱਢ ਦਿਓ।
ਅੱਛਾ, ਸਰਪੰਚ ਦੇ ਕਹਿਣ ਤੇ ਮਨਰੇਗਾ ਮਜ਼ਦੂਰਾਂ ਨੇ ਕਟਾਈ ਕੀਤੀ ਦਰਖ਼ਤਾਂ ਦੀ।
ਹਾਂਜੀ।
ਇਹ ਇਸ ਤਰ੍ਹਾਂ ਹੀ ਆ?
ਹਾਂਜੀ।
ਅੱਛਾ, ਫਿਰ ਤੁਸੀਂ ਮਹਿਕਮੇ ਨੂੰ ਮਿਲੇ, ਉਹਨਾਂ ਨੇ ਕੀ ਕਿਹਾ ਸੀ?
ਉਹ ਆਂਹਦੇ ਅੱਜ ਆ ਜਾਏ, ਕੱਲ੍ਹ ਨੂੰ ਆ ਜਾਏ, ਮੁੜ ਕੇ ਸਾਡੀ ਗੱਲ ਹੀ ਨਹੀਂ, ਫੋਨ ਹੀ ਨਹੀਂ ਚੁੱਕਦੇ ਹੁਣ ਤਾਂ।
ਅੱਛਾ, ਸੰਬੰਧਿਤ ਮਹਿਕਮਾ ਕਾਰਵਾਈ ਨਹੀਂ ਕਰਦਾ।
ਹਾਂ।
ਹੁਣ ਕੀ ਮੰਗ ਕਰਦੇ ਜ਼ਿਲ੍ਹਾ
ਹੁਣ ਅਸੀਂ ਆਹਨੇ ਵੀ ਕਾਰਵਾਈ ਹੋਵੇ ਇਹਦੇ ਤੇ ਹੋਰ।
ਠੀਕ ਆ ਸਰ, ਧੰਨਵਾਦ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਲਖਵੀਰ ਸਿੰਘ ਜੀ।
ਲਖਵੀਰ ਸਿੰਘ ਜੀ, ਕੀ ਮਾਮਲਾ ਹੈ?
ਮਾਮਲਾ ਜੀ, ਕੁਛ ਇੱਕ ਮਹੀਨਾ ਪਹਿਲਾਂ ਪੰਚਾਇਤੀ ਧਰਮਸ਼ਾਲਾ ਦੇ ਵਿੱਚੋਂ ਲੱਕੜਾਂ ਵੱਢੀਆਂ ਸੀ ਇਹਨਾਂ ਨੇ।
ਹਾਂਜੀ।
ਤਾਂ ਅਸੀਂ ਮਹਿਕਮੇ ਨੂੰ ਸ਼ਿਕਾਇਤ ਕੀਤੀ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਤੇ ਮਹਿਕਮੇ ਕਿਹੜੇ ਨੂੰ ਸ਼ਿਕਾਇਤ ਕੀਤੀ ਸੀ?
ਜੰਗਲਾਤ ਮਹਿਕਮੇ।
ਕੀ ਆਂਦੇ ਫਿਰ?
ਜੰਗਲਾਤ ਮਹਿਕਮੇ ਵਾਲਿਆਂ ਨੇ ਇਹ ਦੱਸਿਆ ਕਿ ਭਾਈ ਉਹਨਾਂ ਦੀ ਸਰਕਾਰ ਹੈ। ਤਾਂ ਉਹ ਕਹਿੰਦੇ ਸਾਡਾ ਮਾਮਾ ਜੀ ਐਮਐਲਏ ਆ।
ਅੱਛਾ।
ਪਤਾ ਨਹੀਂ ਡੇਰਾ ਬੱਸੀ ਤੋਂ ਜਾਂ ਇਸ ਤਰ੍ਹਾਂ ਕੁਛ ਹੈਗਾ।
ਓਕੇ।
ਸਾਨੂੰ ਮਤਲਬ ਕੋਈ ਪਰਵਾਹ ਨਹੀਂ, ਜਿਹੜੀ ਕੋਈ ਕਾਰਵਾਈ ਅਸੀਂ ਨਹੀਂ ਹੋਣ ਦਿੰਦੇ।
ਅੱਛਾ, ਇਹ ਮਹਿਕਮੇ ਵਾਲਿਆਂ ਨੂੰ ਕਿਹਾ?
ਹਾਂਜੀ, ਮਹਿਕਮੇ ਵਾਲਿਆਂ ਨੂੰ ਕਿਹਾ ਵੀ ਸਾਡਾ ਮਾਮਾ ਐਮਐਲਏ ਆ।
ਅੱਛਾ, ਮਹਿਕਮਾ ਜਿਹੜਾ ਉਹ ਤਾਂ ਦਬਾਅ 'ਚ ਚੱਲ ਰਿਹਾ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਪਹਿਲਾਂ ਮਿਲੇ ਸੀ ਤੁਸੀਂ ਜਦੋਂ?
ਅੱਜ ਤੋਂ 15-20 ਦਿਨ ਪਹਿਲਾਂ ਅਸੀਂ ਮਿਲੇ ਸੀਗੇ।
ਅੱਛਾ।
ਪਰ ਨਹੀਂ, ਉਹ ਕਹਿੰਦੇ ਬਸ ਲਾਰੇ ਲੱਪੇ 'ਚ ਸਾਨੂੰ ਰੱਖਿਆ।
ਭਰੋਸਾ ਦੇ ਦੇ ਕੇ ਕਾਰਵਾਈ ਨਹੀਂ ਕਰਦੇ।
ਕਰਾਂਗੇ।
ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਕਿਹੜੇ ਮਹਿਕਮੇ ਨੂੰ ਕਹਿਣਾ ਚਾਹੁੰਦੇ ਹੋ ਵੀ ਕਾਰਵਾਈ ਹੋਣੀ ਚਾਹੀਦੀ?
ਅਸੀਂ ਤਾਂ ਕਹਿੰਦੇ ਆ ਵੀ ਜੇ ਵੀਡੀਓ ਦਫ਼ਤਰ ਕਾਰਵਾਈ ਕਰਨ ਜਾਂ ਜੰਗਲਾਤ ਮਹਿਕਮੇ ਵਾਲੀ ਕਾਰਵਾਈ ਕਰਨ, ਜੋ ਬਣਦੀ ਕਾਰਵਾਈ ਕਰਨ।
ਕਿਉਂਕਿ ਸਰਕਾਰ ਤਾਂ ਦਰਖਤ ਲਵਾਉਂਦੀ ਹੈ, ਦਰਖਤਾਂ ਦੀ ਕਟਾਈ ਹੋਈ ਆ।
ਹਾਂਜੀ।
ਇਸ ਕਰਕੇ ਤੁਹਾਡੀ ਡਿਮਾਂਡ ਆ ਵੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਤੁਰੰਤ ਧਿਆਨ ਦੇਣ ਦੀ ਲੋੜ ਆ।
ਹਾਂਜੀ।
ਧੰਨਵਾਦ।